ਚਲਾਤਾ ਚਲਾਤਾ।
ਇਹ ਬੰਦੇ ਨੇ ਬੜਿਆਂ ਨੂੰ ਭੁਲੇਖਿਆਂ ਚ ਚੱਕਰਾਂ ਚ ਪਾ ਰੱਖਿਆ ਸਵੇਰ ਦਾ।
ਆ ਜਾ ਬਾਬਾ ਨਾਲ ਆ ਜਾ, ਕੋਈ ਆ ਜਾ, ਆ ਜਾ ਨਾਲ ਆ ਜਾ ਯਾਰ। ਓਏ ਓਏ ਆ ਜਾ ਖੁੱਲਿਆ, ਚੱਲ ਆ ਜਾ ਯਾਰ, ਚੱਲਦਾ ਉੱਧਰ ਬਾਈ।
ਓਏ ਮਾਇਆ ਬੇਟਾ ਹੁੰਦੀ ਆ। ਲੈ ਵੀ ਟਿੱਬੇ ਵਾਲਾ।
ਓਏ ਭੈਣ ਦਾ ਯਾਰ, ਸਾਡਾ ਸਨਮਾਨ ਹੁੰਦਾ ਵਾ।
ਉਹ ਬੋਲਾਂ ਕਹਿੰਦੇ ਮੈਂ ਬੋਲਾਂ ਪਾ। ਲੈ ਵੀ ਗੋਗੀ ਟਿੱਬੇ ਦਾ ਸਨਮਾਨ ਬਈ, ਸਾਨੂੰ ਵੀਰ ਨੇ ਪਹਿਲਾ ਇਨਾਮ ਦਿੱਤਾ, ਉਹਦਾ ਸਨਮਾਨ ਕਰਨ ਜਾ ਰਹੇ ਹਾਂ ਅਸੀਂ। ਲਓ ਵੀਰੇ ਗੋਗੀ ਟਿੱਬਾ ਬਈ।
ਫੌਜੀ ਆਇਆ ਵੀਰੇ, ਲੈ ਫੌਜੀ ਤੇਰਾ ਫੋਨ ਦਾ ਕੈਮਰਾ ਖੋਲ ਕੇ ਦੇ।
ਆ ਜਾ ਬਈ ਗੋਗੀ, ਗੋਗੀ ਫੌਜੀ, ਬਹੁਤ ਹੀ ਪਿਆਰੇ ਮਿੱਤਰ ਗੱਗੀ ਫੌਜੀ।
ਓਏ ਭਈਏ।
ਸਾਹਮਣੇ ਦੇਖੋ ਭਈਆ।
ਬਾਬਾ ਜੀ।
ਲਓ ਜੀ,
ਚੱਲੇ।
ਸੋ ਦੋਸਤੋ, ਧੰਨਵਾਦ ਕਰਦੇ ਆ ਜਿਹੜੇ ਲਾਈਵ ਦੇਖ ਰਹੇ ਨੇ ਟਿੱਬੇ ਦਾ ਪੈਨਲਂਟੀ ਕਿੱਕ ਟੂਰਨਾਮੈਂਟ।
ਓਏ ਓਏ ਕੁਰਸੀਆਂ ਇਕੱਠੀਆਂ ਕਰਕੇ।
ਬੱਚਿਆਂ ਨੂੰ ਜੋੜਨ ਦੇ ਲਈ ਨਿੱਕੇ ਨਿੱਕੇ ਜੇ ਤੁਸੀਂ ਉਪਰਾਲੇ ਕਰੋਗੇ ਵੀਰੇ, ਤਾਂ ਬੱਚੇ ਗਰਾਊਂਡ ਦੇ ਨਾਲ ਜੁੜਨਗੇ, ਤਾਂ ਜਿਹੜਾ ਬੱਚਿਆਂ ਨੂੰ ਜੋੜ ਲਵੋਗੇ, ਠੀਕ ਹੈ, ਤਾਂ ਇਹ ਜਿਹੜਾ ਸਿਮ ਆ ਨਸ਼ਿਆਂ ਦਾ ਦਰਿਆ, ਇਹ ਆਪਣੇ ਆਪ ਹੀ ਸਮਾਪਤ ਹੋ ਜਾਊਗਾ। ਕਿਉਂਕਿ ਜਦੋਂ ਬੱਚੇ ਗਰਾਊਂਡ ਨਾਲ ਜੁੜ ਜਾਂਦੇ ਆ, ਉਹਨਾਂ ਦਾ ਗਰਾਊਂਡ ਨਾਲ ਤੇ ਗੇਮ ਨਾਲ ਪਿਆਰ ਹੀ ਇੰਨਾ ਹੋ ਜਾਂਦਾ ਕਿ ਉਹਨਾਂ ਦਾ ਹੋਰ ਪਾਸੇ ਧਿਆਨ ਨਹੀਂ ਜਾਂਦਾ। ਸੋ ਕੋਸ਼ਿਸ਼ ਕਰੋ, ਅੱਗੇ ਆਓ, ਬੱਚਿਆਂ ਨੂੰ ਪ੍ਰੈਕਟਿਸ ਕਰਾਓ, ਬੱਚਿਆਂ ਨੂੰ ਖੜਿਆਓ। ਤੇ ਅੱਜ ਦਾ ਜਿਹੜਾ ਟੂਰਨਾਮੈਂਟ ਆ ਸਾਡਾ ਬਹੁਤ ਸੋਹਣਾ ਵਾਲੀ ਬਹੁਤ ਸੋਹਣਾ ਲਾਈਵ ਕਰਦਾ। ਜੇ ਕਿਸੇ ਨੇ ਕਰਾਉਣਾ ਹੋਵੇ ਲਾਈਵ ਤਾਂ ਮਾਲਵਾ ਪੰਜ ਸੌ ਪੰਤਾਲੀ ਵਾਲੇ ਵੀਰ ਨਾਲ ਫੁੱਟਬਾਲ ਲਈ, ਠੀਕ ਆ, ਸੰਪਰਕ ਕਰੋ। ਬਹੁਤ ਹੀ ਪਿਆਰਾ ਤੇ ਸੋਹਣਾ ਜਿਹਾ ਬੱਚਾ ਗਾ ਤੇ ਵੀਰ ਦੀ ਸਪੋਰਟ ਵੀ ਕਰੋ, ਕਿਉਂਕਿ ਵੀਰ ਬਹੁਤ ਹੀ ਵਧੀਆ ਮਿਹਨਤੀ ਆ ਤੇ ਬਹੁਤ ਵਧੀਆ ਮਿਹਨਤ ਦੇ ਨਾਲ ਕੰਮ ਕਰਦਾ। ਸਤਿ ਸ੍ਰੀ ਅਕਾਲ ਦੋਸਤੋ, ਧੰਨਵਾਦ ਸਾਰਿਆਂ ਦਾ। YouTube channel ਤੇ।